ਲੋ ਜੀ, ਸਾਡੇ ਮਿਸਤਰੀ ਅੱਜ ਮਾਰ ਗਏ ਨੇ ਛੁੱਟੀ ਤੇ ਟਾਈਮ ਹੋ ਗਿਆ ਨੌਂ ਵਜੇ ਦਾ। ਬਸ ਆਹੀ ਕੰਮ ਜਿਹੜਾ ਇਹਨੇ ਕੰਮ ਖਰਾਬ ਕਰ ਦੇਣਾ, ਜਿਹੜੇ ਛੁੱਟੀਆਂ ਮਾਰਨੀਆਂ ਨੇ। ਨਾ ਤਾਂ ਪਾਣੀ ਲਾ ਕੇ ਗਏ ਨੇ ਕਿ ਇਹ ਕੰਮ ਤੁਹਾਡਾ, ਆਏ ਹਨ ਪਰ ਚਲੇ ਗਏ, ਕਹਿੰਦੇ ਇੱਕ ਬਿਮਾਰ ਹੋ ਗਿਆ ਤੇ ਸਾਰੇ ਹੀ ਭੱਜ ਗਏ। ਮੈਂ ਛੁੱਟੀ ਦਾ ਬਹਾਨਾ ਚਾਹੀਦਾ, ਉਹ ਕੰਮ ਹੋ ਗਿਆ। ਤੇ ਹੁਣ ਸਵੇਰੇ
ਮੌਜ ਹੈ ਯਾਰ, ਪ੍ਰਾਈਵੇਟ ਇਹ ਕੰਮ ਅੱਜ।
ਹੋਰ ਤੇ ਸਵੇਰੇ ਸਵੇਰੇ ਉਹੀ ਤਾਂ ਗੱਲ ਹੈ।
ਉਹਦੀ ਕਹਿੰਦੇ ਅੱਜ ਨਹੀਂ ਅਸੀਂ ਆਉਂਦੇ ਜੀ। ਜੇ ਰੇਤਾ ਮੁੱਕ ਜੇ ਉਹਦੀ ਕਹਿਣਗੇ ਰੇਤਾ ਲਿਆਓ ਜੀ, ਕੰਮ ਖੜਾ ਸੀ, ਸਾਡੀ ਦਿਹਾੜੀ ਮਰ ਰਹੀ ਹੈ।
ਤੁਸੀਂ ਵੀ ਤਾਂ ਪ੍ਰਾਈਵੇਟ ਹੋ, ਤੁਸੀਂ ਛੁੱਟੀ ਮਾਰ ਲਓ, ਤੁਸੀਂ ਕਿਹੜਾ ਸਰਕਾਰੀ ਹੋ?
ਅਗਲਾ ਕਹਿੰਦਾ ਆਉਣਾ ਆ, ਨਹੀਂ ਆਉਣਾ ਹੋਰ ਆ ਜਾਣਗੇ, ਸਾਡੇ ਕੋਲ ਬੜੀ ਦੁਨੀਆ ਪੜ੍ਹੀ ਲਿਖੀ ਅੱਜ ਕੱਲ੍ਹ।
ਇੱਥੇ ਨਹੀਂ ਕਹਿ ਸਕਦੇ ਹਨਾ।
ਹਾਂ, ਮਿਸਤਰੀ ਨਹੀਂ, ਮਿਸਤਰੀ ਕੋਈ ਬਣ ਕੇ ਰਾਜੀ ਨਹੀਂ।
ਹੂੰ ਤੇ ਹੁਣ ਡਿਊਟੀ ਲਾਈ ਹੈ ਜੀ ਆਪਾਂ ਨੇ ਸਵੇਰੇ ਸਵੇਰੇ ਅਵਤਾਰ ਦੀ ਕਿ ਤੁਸੀਂ ਪਾਣੀ ਲਾਓ ਕੰਧਾਂ ਸਾਰੀਆਂ ਨੂੰ, ਪਾਣੀ ਪੂਣੀ ਲਾ ਕੇ ਫਿਰ ਦਫ਼ਤਰ ਜਾਇਓ। ਕਿ ਅੱਜ ਛੁੱਟੀ ਮਾਰੀ ਹੈ ਮਿਸਤਰੀਆਂ ਨੇ। ਤੇ ਮੇਰੀ ਵੀ ਸਲਾਹ ਸੰਗਰੂਰ ਜਾ ਕੇ ਮੈਂ ਜਿਹੜੇ ਕੰਮ ਨੇ ਉੱਧਰ ਦੇ ਨਿਬੇੜ ਆਵਾਂ, ਨਹੀਂ ਤਾਂ ਫਿਰ ਉਹਨਾਂ ਨੂੰ ਚਾਹ ਪਾਣੀ ਦੇਣ ਕਰਕੇ ਮੈਂ ਵੀ ਨਹੀਂ ਜਾਂਦੀ।
ਗਾਇਸ, ਮਮਾ ਖਾ ਰਹੀ ਰੋਟੀ,
ਮੰਮੀ ਰੋਟੀ ਖਾ ਰਹੀ ਹੈ ਪਾਣੀ ਪੂਣੀ ਲਾ ਕੇ ਕੰਧਾਂ ਨੂੰ।
ਮਿਕਸ ਸਬਜ਼ੀ ਖਾ ਰਹੀ ਹੈ। ਇੱਧਰ ਆਹ ਪਨੀਰ ਭੁਰਜੀ ਤੇ ਇੱਧਰ ਦਾਲ ਤੇ ਇੱਧਰ ਨਾਨੀ ਦਾ ਗਾਇਸ ਤੇ ਇੱਧਰ ਮਮਾ।
ਮਿਕਸ। ਹਾਂ। ਹੂੰ ਇਹ ਤਾਂ ਫਤਿਹ ਨੂੰ ਹੋ ਗਈਆਂ ਛੁੱਟੀਆਂ, ਫਤਿਹ ਮਾਰਾ ਚਿਲ। ਫਤਿਹ ਸਾਰਾ ਦਿਨ ਘਰੇ ਮਿਸਤਰੀਆਂ ਦੇ ਦੁਆਲੇ।
ਠੀਕ ਹੈ,
ਹੂੰ ਜੋ ਲੈ ਜਾਓ ਬਾਹਰ ਕੈਮਰਾ, ਦਿਖਾ ਲਿਓ ਫਿਰ ਸਾਰੇ ਕੀ ਕਰਦੇ ਨੇ।
ਚਲੋ ਗਾਇਸ।
ਵਾਈਡ ਐਂਗਲ ਤੇ ਵੀ ਲਾ ਲਿਓ।
ਵਾਈਡ ਐਂਗਲ ਕਿੰਨਾ ਹੁੰਦਾ?
ਵਨ ਫਾਈਵ ਜਿਹੜਾ ਥੱਲੇ, ਬਸ ਉਹਨੂੰ ਟੱਚ ਕਰ ਦਿਓ ਬਾਹਰ ਜਾ ਕੇ।
ਇਹ ਆਹ, ਲੰਬਾ ਹੋ ਜਾਂਦਾ ਜਿਹੜਾ।
ਹਾਂ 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 ਹਾਂ।
ਸੋ ਗਾਇਸ, ਇੱਥੇ ਮਿਸਤਰੀ ਲੱਗੇ ਨੇ, ਬੂਟਾ ਵੀ ਲੱਗੇ ਬੂਟਾ, ਪਰ ਮੈਂ ਕਹਿ ਨਹੀਂ ਸਕਦਾ ਵੱਡੇ ਵਲੌਗ 'ਚ। ਚਲੋ ਗਾਇਸ, ਚੱਲ ਲੈ ਕੇ ਚੱਲਦੇ ਹਾਂ ਅਗਲੇ ਖੇਤ 'ਚ ਜਿੱਥੇ ਕੰਮ ਚੱਲ ਰਿਹਾ ਹੈ। ਸੋਨੂੰ ਮਾਣਾ। ਚਲੋ ਗਾਇਸ, ਗਾਇਸ ਮਾੜਾ ਜਿਹਾ ਧਿਆਨ ਨਾਲ ਚੱਲਣਾ ਪੈਣਾ, ਟਰੱਕ ਆਂਦਾ ਪਿਆ। ਗਾਇਸ, ਪਹੁੰਚ ਗਏ ਹਾਂ। ਚਲੋ ਗਾਇਸ, ਜਾਓ ਅਸੀਂ ਮਿਸਤਰੀ ਉੱਧਰ ਚੱਕੜਾ ਪੈਣਾ ਮਿਸਤਰੀ ਤਾਂ ਹਿੱਲ। ਤੇ ਇੱਧਰ ਗਾਇਸ ਮੈਂ ਮੈਂ ਤੁਹਾਨੂੰ ਮਿਸਤਰੀ ਦਿਖਾ ਦਿੰਦਾ, ਮੈਂ ਆਪਣੇ ਵਲੌਗ ਬਣਾ ਸਕਦਾ ਮੰਮਾ ਨੇ ਕਿਹਾ ਸੀ। ਆ ਦੇਖੋ ਮਿਸਤਰੀ ਕੰਮ ਕਰਦੇ ਪਏ ਨੇ। ਬੋਲੋ ਜੀ ਅੰਕਲ ਜੀ ਕੁਛ।
ਹਾਂ।
ਬੋਲੋ।
ਕੀ ਬੋਲੀ ਜੀ?
ਜੋ ਆਂਦਾ ਮੁਝ ਬੋਲ ਦੋ, ਜੋ ਮੁਝ ਆਂਦਾ ਬੋਲ ਦੋ।
ਹਾਂ। ਕੰਮ ਕਰ ਰਿਹਾ।
ਤੇ ਅੰਕਲ ਇੱਟਾਂ ਚੁੱਕ ਕੇ ਲੈ ਕੇ ਆ ਰਹੇ ਨੇ।
ਅਜੇ ਮੇਰੇ ਤੋਂ ਲਾਉਂਚ ਦੇ ਸੈਂਟਰ 'ਚ ਹੀ ਹੋਣੀ।
ਅੰਕਲ, ਦੱਸੋ ਕੀ ਬੋਲ ਰਹੇ ਹੋਗੇ?
ਹਾਂਜੀ।
ਉਧਰੋਂ ਪੁੱਛੋ ਜੀ, ਆਪਾਂ ਤਾਂ ਅੱਜ ਨਵੇਂ ਆਏ ਜੀ।
ਨਵੇਂ ਆਏ ਹੋ?
ਹੋਰ।
ਨਵੇਂ ਤੋਂ ਨਵਾਂ ਮਿਸਤਰੀ ਹੁੰਦਾ।
ਹਾਂਜੀ, ਦੱਸੋ।
ਅਸੀਂ ਤਾਂ ਟਾਈਮ ਪਾਸ ਕਰਨ ਆਏ ਸੀ ਅੱਜ।
ਨਮਸਤੇ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਜੀ, ਠੀਕ ਹੋ ਜੀ?
ਹੂੰ।
ਹਾਂਜੀ, ਬਸ ਹੁਣ ਮੈਂ ਭਰਨ ਲੱਗਿਆ ਜੀ। ਕੱਲ੍ਹ ਦੇ ਵਿੱਚ ਪਾਣੀ ਵੜ ਗਿਆ ਸੀ, ਹੁਣ ਸੁਕਾ ਕੇ ਇਹਨੂੰ ਸੈੱਟ ਕਰਕੇ ਭਰ ਰਹੇ ਹਾਂ ਜੀ।
ਨਹੀਂ ਵੀ ਸਾਰੀ ਪਾਣੀ ਦਾ ਕੱਢਦੀ।
ਕੱਢਤਾ ਜੀ ਪਾਣੀ ਜੀ।
ਕੱਢਤੀ ਪਾਣੀ।
ਕੱਢਤਾ।
ਹਾਂ ਜੀ, ਐਨ ਗੱਲ ਬਣਾਤੀ ਤਾਂ ਹੁਣ।
ਲਿਆਓ ਜੀ ਮਸਾਲਾ ਜੀ।
ਉਹ ਮਸਾਲਾ ਉੱਥੇ ਪਿਆ, ਇਹ ਚੁੱਕ ਕੱਢ ਕੱਢ ਕੇ ਲਿਆਂਦੇ ਨੇ।
ਵੀਡੀਓ ਬਣਾ ਦੇ ਸਾਡੀ ਤਾਂ।
ਇਹ ਚੱਲੂਗੀ ਫੈਮਿਲੀ ਚ।
ਲਾਈਵ ਚੱਲ ਰਹੇ ਹੋ? ਹਾਂ ਜੀ ਹਾਂ, ਬਹੁਤ ਨਜ਼ਾਰਾ ਆ ਰਿਹਾ ਅੱਜ। ਕੱਲ ਗਰਮੀ ਜ਼ਿਆਦਾ ਤੇ ਅੱਜ ਥੋੜਾ ਠੰਡ ਹੈਗੀ।
ਹੂੰ।
ਹੁਣ ਅਸੀਂ ਦੇਸੀ ਘਿਓ ਦਾ ਕੜਾਹ ਖਾ ਕੇ ਹਟੇ ਜੀ।
ਹੈ।
ਦੇਸੀ ਘਿਓ ਦਾ ਕੜਾਹ ਖਾਧਾ ਜੀ ਤੁਸੀਂ ਨੇ ਕਦੇ?
ਹੂੰ, ਮੈਂ ਖਾਧਾ।
ਅੱਛਾ, ਹੋਰ ਫਿਰ?
ਵਧੀਆ।
ਕੰਮ ਵਧੀਆ ਚੱਲਿਆ ਕੱਲ?
ਸਾਡਾ ਵਧੀਆ ਲਿਆ ਸੀ।
ਇਹ ਕੀ ਚੀਜ਼ ਬਣੂ?
ਹੈਂ?
ਆਹ ਕੀ ਚੀਜ਼ ਬਣਾਵਾਂਗੇ ਆਪਾਂ?
ਇੱਥੇ?
ਹਾਂ।
ਇੱਥੇ ਅੰਕਲ ਸੀ।
ਨਹੀਂ, ਉਹ ਬਣਾਵਾਂਗੇ ਕੀ ਚੀਜ਼?
ਇੱਥੇ।
ਹਾਂ, ਹੋਟਲ।
ਹੋਟਲ ਨਹੀਂ, ਘਰ।
ਹੋਰ? ਘਰ।
ਹਾਂ।
ਕੋਠੀ ਬਣਾਵਾਂਗੇ, ਕੋਠੀ।
ਹੂੰ, ਰੋਟੀ। ਤੇ ਆ ਕੀ ਹੈ ਲੰਬਾ ਜਿਹਾ ਇਹ?
ਲਾਈਵ ਚੱਲ ਰਿਹਾ ਕਹੀਂ?
ਵੀਡੀਓ ਬਣ ਰਹੀ ਹੈ।
ਕੱਲੀ ਵੀਡੀਓ ਇਹ ਚੜਾਏਗਾ ਨੈਟ ਤੇ?
ਚੜਾ ਦਾਂਗੇ।
ਇਹ ਕੰਧ ਸਿੱਧੀ ਕਰਨ ਵਾਸਤੇ ਜੀ।
ਕਿਹੜਾ ਪੇਜ ਤੇ?
ਹੈਂ?
ਇਹਨੂੰ ਕਹਿੰਦੇ ਨੇ ਸਾਹਲ।
ਇਹ ਕੰਧ ਸਿੱਧੀ ਕਰਨ ਵਾਸਤੇ ਜੀ।
ਆ ਕੰਧ ਸਿੱਧੀ ਕਰਨ ਵਾਸਤੇ।
ਦਮ ਦਬਾਊ ਵੀ ਕਹਿ ਦਿੰਦੇ ਨੇ ਬੱਚੇ ਨੂੰ, ਦਮ ਦਬਾਊ।
ਅੱਛਾ।
ਲਓ, ਇਹਨਾਂ ਨੂੰ ਕਹਿੰਦੇ ਇੱਟਾਂ।
ਆਹ ਇੱਟਾਂ। ਅੰਕਲ, ਮੈਨੂੰ ਪਤਾ ਹੈ ਇੱਟਾਂ ਨੇ ਇਹ, ਹਥੌੜੇ ਨਹੀਂ ਹੈਗੇ।
ਪਤਾ ਗੱਲ ਹੈ ਇਹਨੂੰ। ਇਹਨੂੰ ਕੀ ਕਹਿੰਦੇ ਨੇ ਪਤਾ?
ਕਿਹਨੂੰ? ਹਾਂ, ਹਥੌੜੇ।
ਇਹਨੂੰ ਥੋੜਾ ਨਹੀਂ ਹੈਗਾ, ਇਹ ਦੇਸੀ ਹੈ, ਦੇਸੀ।
ਦੇਸੀ।
ਹੋਰ ਬੰਦੇ ਵੀ ਦੇਸੀ ਹੈ, ਰੱਖਦੇ ਵੀ ਦੇਸੀ ਹੈ।
ਲੱਗਦਾ ਛੇਤੀ ਆ।
ਹਾਂ,
ਤਾਂ ਬਾਤ ਇੱਥੇ ਉਹ ਬਣਾਉਣਾ ਨੇ ਬਾਥਰੂਮ।
ਹੋਰ ਫਿਰ? ਹਾਂ ਹਾਂ, ਇੱਥੇ ਬਾਥਰੂਮ ਬਣਾਵਾਂਗੇ, ਇਹ ਕਰ ਰਹੇ ਹਾਂ।
ਬੈਡਰੂਮ ਇੱਧਰ।
ਬੈਡਰੂਮ ਜੋ ਜਿੱਥੇ ਕਹੋਗੇ ਤੁਸੀਂ ਉੱਥੇ ਬਣਾ ਲਾਂਗੇ, ਠੀਕ ਹੈ, ਜਿੱਥੇ ਆਖੋਗੇ ਜੀ।
ਦੇਖੋ ਜੀ, ਬੜਾ ਸਾਈਡ ਤੇ ਜੀ।
ਹਾਏ ਅੰਕਲ, ਇੱਟਾਂ ਚੱਕ ਰਹੇ ਨੇ।
ਹੋਰ।
ਇੱਕ, ਦੋ, ਤਿੰਨ, ਚਾਰ, ਪੰਜ, ਨਹੀਂ, ਚਾਰ ਚੱਕ ਰਹੇ ਨੇ ਅੰਕਲ ਇੱਟਾਂ। ਤੇ ਆ ਵੀ ਅੰਕਲ ਨਵੇਂ ਆਏ ਸੀ ਕੱਲ।
ਅੱਛਾ।
ਇਹ ਅੰਕਲ ਨਹੀਂ ਆਏ ਸੀ ਜਿੰਨੇ ਆ ਵੀ ਸੀ, ਬਸ ਇਕੱਲੇ ਇੱਕ ਆਏ ਸੀ ਤੇ ਹੋਰ ਵੀ ਸੀ, ਉਹ ਹੈਗੇ ਸੀ,
ਹਲੇ ਛੁੱਟੀ ਦੇ ਦੀ। ਪਾਣੀ ਛੱਡਤਾ ਸੀ ਕੱਲ ਵਾਹਣ ਚ।
ਨਾਮ ਨਹੀਂ ਪਤਾ। ਤੇ ਗਾਇਸ, ਪੱਤਾ ਵੀ ਹੋ ਸਕਦੇ ਨੇ ਇੱਥੇ। ਚਲੋ ਛੱਡੋ।
ਹਾਂ, ਯਾਦ ਨਹੀਂ ਕੁਛ।
ਤੇ ਗਾਇਸ, ਅੱਜ ਦਾ ਵਲੌਗ ਅਸੀਂ ਇੱਥੇ ਨਾ ਕਰ ਤੱਕ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅਸੀਂ ਤੁਹਾਨੂੰ ਮੈਂ ਘਰ ਘਰੇ ਜਾ ਕੇ ਤੁਹਾਨੂੰ ਐਂਡ ਕਰਦਾ। ਇਹ ਚਲੋ ਵੀ ਚੱਲਦੀ ਹਾਂ ਘਰੇ, ਪਰ ਜ਼ੋਰ ਵਾਲਾ ਪੈਂਦਾ ਸਾਈਕਲ ਤੇ।
ਆ ਦੇਖੇ ਗਾਇਸ, ਸਾਈਕਲ ਵੀ ਦਿਖਾਣ ਪਾਉਂਦੇ ਨੇ। ਚੱਲ ਚੜ ਜਾ ਮੇਰਾ ਸ਼ੇਰ ਉੱਤੇ, ਤੇਰਾ ਤੇਰਾ ਹੈ ਉਹ ਛਾਵਾ ਛਾਵਾ ਹਾਏ ਬਿਨਾ ਸੋਟੀ ਤੋਂ ਜਾਂ ਰੇਸ਼ਮ ਹਾਏ ਜਾ ਹੈ ਕੋਈ ਇਲਾਕਾ ਚ ਪੰਜਾਬ ਸੋਨੇ ਦਾ ਚੜਿਆ ਹੈ। ਵਾਹ ਵਾਹ, ਇਹਦੇ ਵਿੱਚ ਵੜ ਜਾਂਦਾ ਆ ਕੇ। ਚਲੋ ਗਾਇਸ, ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਖੜ ਜਾ ਖੜ ਜਾ, ਮੇਰਾ ਮੂੰਹ ਤੋਂ ਨਿਕਲ ਜਾਂਦਾ ਯਾਰ ਗਾਇਸ, ਉਹ ਚੜਦਾ ਨਹੀਂ ਨਾ, ਪ੍ਰੋਬਲਮ ਆ ਹੈ। ਚਲੋ ਹੁਣ ਆ ਗਏ ਤੇ ਆਓ ਲੱਗੇ ਮਿਸਤਰੀ। ਮੈਂ ਜਬ ਲੋਗ ਅਸੀਂ ਇੱਥੋਂ ਐਂਡ ਕਰਦੇ ਤਦ ਤੱਕ ਫਿਰ ਸਤਿ ਸ਼੍ਰੀ ਅਕਾਲ।
ਚੱਲ ਬਣ ਬਣ ਕੇ
ਫਿਲਟਰ ਤੁਸੀਂ ਉਹ ਵੀ ਖਰਾਬ ਕਰ ਦੇਣਾ ਇੱਥੇ, ਜਿਹੜਾ ਉਰੇ ਫਿਲਟਰ ਆਉਂਦਾ ਉਹੀ ਖਰਾਬ ਹੋ ਜਾਂਦਾ, ਪਤਾ ਨਹੀਂ ਕਿਉਂ।
ਆਹੀ ਥੋੜੀ ਖਰਾਬ ਕਰਨਾ, ਚੱਲਣ ਹੀ ਇੰਨਾ ਡਿਆ ਫਿਲਟਰ ਵੀ ਵਧੀਆ। ਹੋਰ ਜਾਂ ਫਿਰ ਉਹਨੂੰ ਬੁਲਾਓ ਮਿਸਤਰੀ ਨੂੰ, ਇਹਦੀ ਫਿਰ ਪ- ਪਵਾਓ ਇਹ 'ਚ ਫਿਲਟਰ ਦੇ।
ਕੀ ਹੋ ਗਿਆ ਨੂੰ?
ਇਹ ਪੁੱਤ ਚੱਲਦੀ
ਨਹੀਂ ਯਾਰ, ਫਿਲਟਰ ਹੈ ਹੀ ਨਹੀਂ ਚੱਜ ਦਾ, ਖਰਾਬ ਹੋ ਜਾਂਦਾ ਮਿੰਟ ਬਾਅਦ।
ਹੈ ਨੀ ਪੁੱਤ, ਪਾਣੀ ਨਹੀਂ ਹੈਗਾ ਇੱਥੇ ਹੁਣ।
ਹੈਗਾ ਕੀ ਹੈ?
ਉਹ ਦੂਜਾ ਵੀ ਦੂਜਾ ਵੀ ਦੇ ਛੱਡਿਆ, ਉਹੀ ਲਵਾ ਲੈਂਦੇ, ਵਧੀਆ ਸੀ।
ਇਹ ਤੇਰੇ ਪਾਪੇ ਨੇ ਲਵਾਇਆ ਸੀ। ਤੂੰ ਗਰਮੀ 'ਚ ਕਿੱਥੋਂ ਗਰਮੀ ਹੋ ਕੇ ਆਇਆ?
ਫਿਰ ਤੂੰ ਲੱਗੂ ਗਿਆ
ਹੂੰ, ਪਸੀਨਾ ਇੰਨਾ ਆਇਆ ਪੁੱਤ ਤੈਨੂੰ।
ਵਿਚਾਰਾ ਵਲੌਗ ਬਣਾ ਕੇ ਲਿਆ ਮੇਰੇ ਪੁੱਤ,
ਅੰਮਾ। ਪੰਜਾਹ
ਪੰਜਾਹ ਰੁਪਈਏ ਕਹਿੰਦਾ।
ਪਤਾ ਨਹੀਂ ਕੀ ਚੱਲਦਾ ਇਹ ਬੱਚੇ ਨੇ ਲਿਖੀ।
ਇੱਧਰ ਦੇਖ ਲੈਂਦਾ, ਪੰਜਾਹ ਰੁਪਈਏ ਲੈ ਕੇ ਵਲੌਗ ਬਣਾਉਂਦਾ, ਕਹਿੰਦਾ ਪੰਜਾਹ ਰੁਪਏ ਹੋ ਗਏ, ਕਹਿੰਦਾ ਦੋ ਦਿਨਾਂ।
ਜੇ ਪੰਜਾਹ ਪੂਰੇ ਪਾਪ, ਜੇ ਪੰਜਾਹ ਪੂਰੇ ਪੰਜਾਹ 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 ਲਿਖਦਾ ਫਿਰ ਪੰਜਾਹ ਹਜ਼ਾਰ ਵੀ ਬਣ ਸਕਦੇ ਨੇ।
ਹਾਂ, ਪੰਜਾਹ ਹਜ਼ਾਰ ਵੀ ਬਣ ਸਕਦਾ।
ਜੇ ਮੈਂ ਤੁਹਾਡੇ ਪੂਰਾ ਵਲੌਗ
ਇੱਥੋਂ ਪਤਾ ਲੱਗਦਾ ਸਾਡੇ ਬੱਚੇ ਬਿਜ਼ਨਸ ਵਾਸਤੇ ਕਿੰਨੇ ਐਕਟਿਵ ਨੇ।
ਹੋਰ ਦੇਖ ਲੈ ਤੂੰ।
ਹੈਂ, ਜੇ ਅੱਜ ਤੋਂ ਅੱਜ ਤੋਂ ਜੇ ਹੁਣ ਸਿੱਖਣਗੇ
ਪੰਜ ਕਰੋੜ ਵੀ ਬਣ ਸਕਦੇ ਨੇ ਪੰਜ ਨਾ।
ਹਾਂ,
ਤਾਂ ਅੱਗੇ ਜਾ ਕੇ ਫਿਰ ਬਿਜ਼ਨਸ ਕਰ ਕਰਿਆ ਕਰਨਗੇ।
ਬਿਜ਼ਨਸ ਕਰਨਗੇ। ਪੰਜਾਹ ਰੁਪਏ ਲੈਂਦਾ ਦੋ ਦਿਨਾਂ ਦੇ ਵਲੌਗ, ਸਿਰਫ ਦੋ ਦੋ ਮਿੰਟ ਦਾ ਵਲੌਗ ਪੰਜਾਹ ਰੁਪਏ, ਇਹ ਮਹਿੰਗਾ
ਹਾਂ। ਅੱਛਾ, ਵਾਹ, ਫਿਰ ਵਧੀਆ।
ਮੈਂ ਤਾਂ ਉਹ ਬਣੂੰਗਾ ਜਿਹੜੇ ਉਹ ਨਹੀਂ
ਸੌਦਾ।
ਹਾਂ, ਇਹ ਵਧੀਆ ਹੈ।
ਹੁੰਦੇ, ਬਾਹਰ ਹੁੰਦੇ ਐਕਸੀ ਬੈਂਕ ਵਾਲੇ, ਉਹ ਬਣੂੰਗਾ।
ਐਚ ਡੀ ਐਫ ਸੀ ਚ ਪਾਉਣੇ ਨੇ, ਮਾਰ ਜੋ ਕਿਤੇ
ਹਾਂ, ਫਿਰ ਉਹ ਪੈਸੇ ਆ ਜਾਣਗੇ।
ਪਤਾ ਉਹ ਨਵਾਂ ਕਿਊ ਆਰ ਕੋਡ ਬਣ ਕੇ ਆਇਆ, ਉਹ ਦੇ ਦੇ, ਉਹ ਚ ਪਵਾ ਦੇ।
ਮਸ਼ੀਨ ਮੈਂ ਖੋਲੂੰਗਾ।
ਹੈ
ਮਸ਼ੀਨ ਸੁਣ,
ਨਾ ਉਹ ਲਿਖਤਾ
ਹੋਰ ਇਹ ਬੋਲੂਗਾ ਤੇ ਪਵਾ ਕੇ ਤਾਂ ਦੇ, ਬੋਲੂਗਾ ਪਤਾ ਇਹ।
ਪੈਸੇ ਪਾਓ ਇਹਦੇ ਚ ਪਹਿਲਾਂ
ਇਹ ਚ ਪੈਸੇ ਪਾਓ। ਨਹੀਂ ਕੀ ਬਣੂਗਾ ਯਾਰ, ਕੁਝ ਲਿਆਓ ਸਪਰੇਅ ਸਪਰੂ।
ਆ ਦੱਬਾ
ਯਾਰ ਉਹਨੂੰ ਨਾ ਉਹਦੇ ਉਹ ਦੇਖਿਆ, ਇਹ ਤੇ ਪਾਓ ਪੈਸੇ, ਬੋਲਦਾ, ਪੈਸੇ ਪਾਈ ਜਾਓ ਤੇ ਬੁਲਾਈ ਜਾਓ।
ਮੇਰਾ ਇਹ ਹੋ ਗਿਆ। ਪੈਸੇ ਭਰਨੇ ਆ ਨੇ, ਹਜ਼ਾਰ ਰੁਪਏ ਭਰੇ ਨੇ ਆਪਣੇ ਦੇ।
ਫਤਿਹ ਪੂਰਾ ਖੁਸ਼ ਆ ਕਿ ਉਹ ਜਿਹੜਾ ਆ ਗਿਆ ਉਹ ਕਿਊ ਆਰ ਕੋਡ ਉਹ ਬੋਲਦਾ। ਫਤਿਹ ਬਾਰ-ਬਾਰ ਉਹਨੂੰ ਟੱਚ ਕਰ ਰਿਹਾ, ਟੱਚ ਨਾ ਕਰੋ, ਉਹਨੂੰ ਸਕੈਨ ਕਰੋ।
ਮੈਂ ਜਦ ਪੈਸੇ ਲੈ ਕੇ ਆਉਂਗਾ ਨਾ ਪੂਰੇ ਪੰਜ ਕਰੋੜ, ਉਹ ਮਸ਼ੀਨ ਲੈ ਕੇ ਆਊਂਗਾ ਜਿਹੜੀ ਉਹ ਚੱਲਦੀ ਨੀ ਡਰ।
ਹਾਂ, ਹੂੰ
ਨਹੀਂ, ਉਹ ਨਹੀਂ, ਥੱਲੇ ਮਸ਼ੀਨ ਰੱਖ ਕੇ ਉਧਰੋਂ ਪੈਸੇ ਡਰ।
ਉਹ ਹੂੰ ਪੈਸੇ ਗਿਣਨ ਵਾਲੀ, ਪੈਸੇ ਗਿਣਨ ਵਾਲੀ ਮਸ਼ੀਨ ਲਿਆਉਣੀ। ਪਾਪਾ ਕੋ ਪੈਸੇ
ਉਹ ਆਪਾਂ ਅੱਛਾ, ਇੱਕ ਕਰੋੜ, ਇੱਕ ਕਰੋੜ ਦੇ ਦੋ ਬਸ ਇੱਕ।
ਉਹ ਲਓ, ਇੱਕ ਨੋਟ, ਇੱਕ ਨੋਟ ਮਹੀਨਾ ਚੱਲਣਾ ਫਿਰ।
ਠੀਕ ਹੈ।
ਪਰਨੀਤ ਉਧਰ ਦੇ ਪੈਸੇ ਲੈ ਰਿਹਾ ਵੀਡੀਓ ਦੇ, ਉਧਰ ਤੇ ਦੇਖ, ਉਹ ਦੇਖ ਤਾਂ ਸਹੀ।
ਕੀ ਲੈ ਰਿਹਾ?
ਅਵਤਾਰ ਕੋਲ ਕਹਿੰਦਾ ਪਾਪਾ ਪੈਸੇ ਦੇ ਦਿਓ, ਇੱਕ ਨੋਟ ਦੇ ਦਿਓ।
ਫਤਿਹ ਬਹੁਤ ਖਰਾਬ ਬੱਚੇ ਤੁਸੀਂ। ਦੇ ਕਹਿੰਦਾ ਦੋ ਸੌ ਲੈਣਾ, ਦੋ ਸੌ ਦਸ।
ਚੱਲ ਅਗਲੇ ਦੀ ਦਿਹਾੜੀ ਬੜੀ ਆ।
ਵਿਚਾਰਾ ਦੇ ਖੜਾ ਤੇ ਦੇਖ ਕੋਲ ਮੂੰਹ ਧੋਤਾ ਨੀ, ਪੈਸੇ ਲੈਣ ਆ ਗਿਆ ਅਗਲਾ ਸਵੇਰੇ ਹੀ।
ਅਗਲੇ ਨੇ ਅੰਬ ਵੀ ਖਾ ਲਏ ਸਵੇਰੇ ਬਿਨਾਂ ਚਾਹ ਪੀਤੇ।
ਉਹ ਗੱਦੀ ਵੀ ਲਪੇਟਤੀ ਸਾਰੀ।
ਹਾਂ।
ਦੱਸ। ਚਲੋ ਜੀ, ਟਾਈਮ ਆਪਾਂ ਨੇ ਥੋੜਾ ਜਿਹਾ ਕੱਢ ਕੇ ਮਿਸਤਰੀਆਂ ਚਾਹ ਚੁ ਬਣਾਤੀ ਆਪਾਂ ਦਸ ਵਜੇ ਵਾਲੀ, ਤੇ ਆਪਣਾ ਇੱਧਰ ਜਾਣੇ ਕੋਰੀਅਰ ਆਪਣੇ ਆਪਣੇ ਯੂਕੇ ਦੇ ਜਾਣੇ, ਯੂ ਐਸ ਏ ਵਾਲੇ ਤੇ ਕਹਿ ਰਹੀ ਹਾਂ, ਯੂਕੇ ਵਾਲਿਆਂ ਦੇ ਕੋਰੀਅਰ ਜਾਣੇ, ਤੇ ਉਹ ਆਪਾਂ ਪੈਕ ਕਰ ਰਹੇ ਹਾਂ। ਤੇ ਇਹਨਾਂ ਨੇ ਤਿਆਰ ਕਰਾਏ ਨੇ ਆਪਣੇ, ਆਹ ਦੇਖੋ ਪਸ਼ਮੀਨੇ ਦੇ ਟਰਾਊਜ਼ਰ, ਤੇ ਕੁਛ ਆਪਾਂ ਨੇ ਰੈਡੀ ਕੀਤੇ ਨੇ ਜੀ ਕੁੜਤੇ, ਠੀਕ ਹੈ, ਕੁਝ ਕੋਡ ਸੈਟ। ਇਹ ਵੀ ਕੁੜਤਾ ਰੈਡੀ ਕੀਤਾ ਆਪਾਂ ਨੇ। ਇਹ ਵੀ ਟਰਾਊਜ਼ਰ ਨੇ ਦੋ, ਇੱਕ ਦੋ ਬਲੂ ਕਲਰ ਦੇ, ਇੱਕ ਬਲੈਕ ਕਲਰ ਦਾ, ਤੇ ਇੱਕ ਉਹਨਾਂ ਨੇ ਕਾਟਨ ਦਾ ਸੂਟ ਰੈਡੀ ਕੀਤਾ ਦੁਪੱਟੇ ਨਾਲ ਦਾ। ਇਹ ਵੀ ਆਪਾਂ ਨੇ ਕੋਡ ਸੈਟ ਰੈਡੀ ਕੀਤਾ, ਇਹ ਮੈਂ ਤੁਹਾਨੂੰ ਦਿਖਾਇਆ ਨਹੀਂ। ਤੇ ਆ ਵੀ ਕੋਡ ਸੈਟ ਆ, ਇਹ ਤੁਸੀਂ ਪੰਜਾਬੀ ਪਹਿਰਾਵੇ ਤੇ ਜਾ ਕੇ ਵੀਡੀਓ ਦੇਖ ਲਿਓ, ਠੀਕ ਹੈ। ਆ ਵੀ ਕੋਡ ਸੈਟ ਆ, ਠੀਕ ਹੈ। ਇਹ ਪਸ਼ਮੀਨੇ ਦਾ ਸੂਟ ਰੈਡੀ ਕੀਤਾ, ਇਹ ਕਾਟਨ ਦਾ ਸੂਟ ਰੈਡੀ ਕੀਤਾ। ਤੇ ਬਸ ਇੱਧਰ ਪੈਕਿੰਗ ਕਰ ਰਹੇ ਹਾਂ ਕਿਉਂਕਿ ਇਹਨਾਂ ਦਾ ਆਪਾਂ ਨੇ ਕੋਰੀਅਰ ਕਰਵਾਉਣਾ। ਮੈਂ ਕਿਹਾ ਚਲ ਟਾਈਮ ਹੈਗਾ ਵਿੱਚ, ਫਿਰ ਦੁਪਹਿਰੇ ਫੇਰ ਵਾਰੀ ਹੋ ਜਾਣਾ ਟਾਈਮ ਮਿਸਤਰੀਆਂ ਦੀ ਚਾਹ ਦਾ। ਹੁਣ ਬਸ ਕਰ ਲਈਏ ਆਪਾਂ ਪੈਕਿੰਗ ਆਪਣੀ। ਫਿਰ ਅੱਜ ਪ੍ਰਨੀਤ ਘਰੇ ਆ, ਫਤਿਹ ਘਰੇ ਆ, ਦਮਨ ਕੱਲੀ ਸਕੂਲ ਗਈ ਹੈ। ਦਮਨ ਤੇ ਪ੍ਰਨੀਤ ਛੁੱਟੀ ਆ ਤੈਨੂੰ? ਦਮਨ ਤੇ ਗਗਨ ਸਕੂਲ ਗਈਆਂ ਨੇ। ਆ ਸਾਰੇ ਪੈਕ ਹੋ ਗਏ, ਹੁਣ ਉਹ ਰਹਿ ਗਏ ਬਸ, ਉਹ ਜਿਹੜੇ ਟੇਲਰ ਨੂੰ ਦੇਣੇ ਨੇ, ਉਹ ਦੇ ਕੇ ਫਿਰ ਆਪਾਂ ਤੇ ਬਾਕੀ ਜੀ ਤੁਸੀਂ ਵਲੌਗ 'ਚ ਬਣੇ ਰਹੋ, ਮਿਲਦੇ ਹੀ ਜਾਂਦੇ ਆ ਵਿੱਚ ਵਿਚਾਲੇ ਤੁਹਾਨੂੰ। ਪਹਿਲਾਂ ਅਸੀਂ ਕਰ ਲਈਏ ਸਾਰਾ ਕੰਮ ਕਰ, ਫਿਰ ਮਿਲਦੇ ਆ, ਠੀਕ ਹੈ ਜੀ। ਇਹ ਕੀ ਹੋ ਰਿਹਾ ਹੈਂ?
ਵਲੌਗ ਦੇਖਿਆ ਜਾ ਰਿਹਾ ਆਪਣਾ।
ਆਪਣੇ ਵਲੌਗ ਦੇਖੀ ਜਾ ਰਹੇ ਹੋ? ਹੈਂ,
ਅਮੀ ਤਾਂ ਅੱਜ ਵਲੌਗ ਬਣਾ ਲਈ ਪੁੱਤ ਹਜੇ।
ਨਹੀਂ ਤਾਂ Bassi Family ਉੱਤੇ ਦੇਖ।
ਮੇਰੇ ਵਾਲਾ ਇਹ। ਓ ਹੋ ਹੋ, ਚੱਕ ਦੇ ਫੱਟੇ, ਚੱਕ ਦੇ। ਲਓ ਜੀ, ਸਟਾਕ ਆ ਚੁੱਕਿਆ ਆਪਣੇ ਕੋਲ ਵਾਧੂ, ਜਿੰਨਾ ਮਰਜ਼ੀ ਲਓ, ਰੱਜ ਰੱਜ ਕੇ ਲਓ। ਇਹਨਾਂ ਦੀ ਆਪਾਂ ਵੀਡੀਓ ਸ਼ੂਟ ਕਰ ਚੁੱਕੇ ਹਾਂ, ਜਿਹੜੀ ਸਾਡੀ ਭੈਣ ਨੂੰ ਚਾਹੀਦੀ ਲੈ ਸਕਦੇ। ਆਹ ਸੂਟ ਬੁੱਕ ਹੋ ਗਿਆ, ਇਹ ਨਾ ਪਲੀਜ਼ ਲਿਓ, ਇਹ ਕਰੀਮ ਜਿਹਾ ਕਲਰ। ਬਾਕੀ ਸਾਰੇ ਪਏ ਨੇ ਆਪਣੇ ਕੋਲ, ਜਿਹੜਾ ਮਰਜ਼ੀ ਇੱਥੇ ਲੈ ਸਕਦੇ ਹੋ। ਜਾ ਕੇ ਪੰਜਾਬੀ ਪਹਿਰਾਵੇ ਤੇ ਤੁਸੀਂ ਵੀਡੀਓ ਦੇਖ ਲਿਓ। ਤੇ ਇੱਧਰ ਚੱਲਦੀ ਪਈ ਹੈ ਪੈਕਿੰਗ, ਜਿਹੜੇ ਕੋਰੀਅਰ ਜਾਣੇ ਨੇ ਅਨਸਟਿਚ ਤੇ ਸਟਿਚ ਵੀ ਜਾਣੇ ਨੇ ਇਹਨਾਂ ਨੂੰ, ਸਟਿਚ ਕਿੱਥੇ ਵੀ ਜਾਣੇ ਨੇ।
ਲੋਕਲ ਤਾਂ ਜ਼ਿਆਦਾ ਦੇਖੋ ਅਸੀਂ ਅਨਸਟਿਚ ਭੇਜਦੇ ਆ, ਕਿਉਂਕਿ ਸਭ ਦੀਆਂ ਭੈਣਾਂ ਦੇ ਦੋ ਦੋ ਜਾਂ ਇੱਕ ਇੱਕ ਸੂਟ ਹੁੰਦਾ ਹਨਾ, ਫਿਰ ਸਾਡੇ ਕੋਲ ਟਾਈਮ ਲੱਗਦਾ ਸਟਿਚਿੰਗ ਨੂੰ।
ਹਾਂ, ਉਹ ਨਹੀਂ, ਫਿਰ ਉਧਰੋਂ ਮਾਸਟਰ ਕਹਿ ਦਿੰਦੇ ਇੱਕ ਮੈਜਰਮੈਂਟ ਦਾ ਸਾਨੂੰ ਪੱਚੀ ਤੀਹ ਸੂਟ ਦਿਓ, ਤੇ ਫਿਰ ਤਾਂ ਕਰਕੇ ਇੱਕ ਸੂਟ ਸਟਿਚ ਹੋਣਾ ਬੜਾ ਮੁਸ਼ਕਲ ਹੋ ਜਾਂਦਾ।
ਹਾਂ, ਹੋਰ। ਤੇ ਬਾਕੀ ਜਿਹੜੀਆਂ ਭੈਣਾਂ ਨੇ ਵੀ ਲੋਕਲ ਪੱਕੀਆਂ ਹੀ ਪਰਮਾਨੈਂਟ ਨੇ, ਉਹ ਬਿਨਾਂ ਸਟਿਚਿੰਗ ਤੋਂ ਮੰਗਵਾਉਂਦੀਆਂ ਹੀ ਨਹੀਂ ਹੈਗੀਆਂ। ਉਹ ਤਾਂ ਕਹਿੰਦੇ ਭਾਵੇਂ ਇੱਕ ਸੂਟ ਤੇ ਭਾਵੇਂ ਚਾਰ ਤੁਹਾਡੇ ਕੋਲ ਮੰਗਵਾਉਣੇ ਨੇ।
ਹਾਂ, ਉਹ
ਖਾਸ ਕਰਕੇ ਅਮਨ ਭੈਣ ਮੋਹਾਲੀ ਵਾਲੀ,
ਹਾਂ, ਉਹਨਾਂ ਦੇ ਮਤਲਬ ਹਰੇਕ
ਟੇਲਰ ਨੂੰ ਵੀ ਨਾ ਚੜ ਗਿਆ ਮੂੰਹ, ਕਹਿੰਦਾ ਅਮਨ ਮੋਹਾਲੀ ਕਿ ਉਹ ਕਿਤਨੇ ਸੂਟ।
ਉਹਨਾਂ ਨੇ ਚਾਹੇ ਕੋਡ ਸੈਟ ਹੋਵੇ, ਚਾਹੇ ਕੁਛ ਵੀ ਹੋਵੇ, ਦੁਪੱਟੇ ਨੂੰ ਪਾਈਪਿੰਗ ਉਹ ਲਗਾਣੀ ਹੋਵੇ ਲੇਸ, ਸਾਰਾ ਕੁਝ ਸਾਡੇ ਕੋਲ ਰੈਡੀ ਹੋ ਕੇ ਉਹਨਾਂ ਦਾ ਜਾਂਦਾ।
ਕੁਲਵਿੰਦਰ ਕੰਪਿਊਟਰ ਤੇ ਆਇਓ।
ਤੇ ਬਾਕੀ ਕਾਫੀ ਭੈਣਾਂ ਨੇ ਸਾਡੀਆਂ ਤੇ ਜਿਨ੍ਹਾਂ ਦੇ ਸਾਰੇ ਸੂਟ ਰੈਡੀ ਹੋ ਕੇ ਜਾਂਦੇ ਨੇ ਟੋਟਲੀ, ਕਿਉਂਕਿ ਮਾਸਟਰਾਂ ਨੂੰ ਵੀ ਹੁਣ ਮੈਜਰਮੈਂਟ ਦਾ ਪਤਾ ਲੱਗ ਗਿਆ ਕਿ ਫਲਾਣੇ ਦਾ ਮੈਜਰਮੈਂਟ ਆਹ ਟਿਮਕੇ ਦਾ, ਬਸ ਨਾਂ ਲਈਦਾ, ਉਹ ਕਹਿੰਦੇ ਹੈਗਾ ਮੈਡਮ ਜੀ।
ਉਹ ਫਿਰ ਪੱਕੇ, ਅਸੀਂ ਤਾਂ ਦੇਖ ਮੈਜਰਮੈਂਟ ਸਾਰੇ ਪੱਕੇ ਰੱਖੇ ਹੁੰਦੇ ਨੇ।
ਹਾਂ, ਪਰਮਾਨੈਂਟ ਕੀਤੇ ਨੇ ਉਹਨਾਂ ਨੇ।
ਪੱਕੇ ਐਡ ਕਰ ਰੱਖੇ ਨੇ ਸਾਰੇ, ਬਸ ਉਹ ਬਣ ਜਾਂਦੇ। ਤੇ ਬਸ ਆਪਾਂ ਵੀ ਜੀ ਥੋੜੇ ਬਹੁਤੇ ਫ੍ਰੀ ਹੋਏ ਆ। ਮੈਂ ਵੀਡੀਓ ਸ਼ੂਟ ਕਰਨੀ ਸੂਟਾਂ ਦੀ।
ਇੱਕ ਮਿੰਟ ਪ੍ਰਧਾਨ ਸਾਹਿਬ,
ਆਹ ਸੂਟ ਹੀ ਬੁੱਕ ਹੋ ਗਿਆ ਅਮਨ, ਇਹ ਬਰਬਰੀ ਦਾ ਨਾ?
ਸਾਰੇ ਬੁਕਿੰਗ ਵਾਲੇ।
ਹਾਂ, ਬਰਬਰੀ ਨੂੰ ਮੈਂ ਨਹੀਂ ਪੁੱਛਣਾ, ਬਰਬਰੀ ਵਾਰੀ ਨਹੀਂ ਆਂਦੇ ਨਹੀਂ, ਕਦੇ ਇੱਧਰ ਕਦੇ ਉੱਧਰ, ਕਦੇ ਉੱਧਰ, ਕਦੇ ਮੇਰੇ ਕੋਲ ਆਰਡਰ, ਕਦੇ ਅਮਨ ਕੋਲ।
ਬਰਬਰੀ ਨੇ ਤਾਂ ਇੰਨਾ ਕੁ ਗਾਹ ਪਾ ਰੱਖਿਆ ਨਾ, ਮੈਂ ਕਹਿੰਦੀ ਕਿ ਪੁੱਛੋ ਨਾ। ਹੋਰ ਜੇ ਮੈਂ ਕਹਿੰਦੀ ਵੀ ਇੱਕ ਜਣਾ ਮੇਰੇ ਕੋਲ ਹੀ ਕੰਮ ਹੁੰਦਾ ਤਾਂ ਮੈਂ ਤਾਂ ਭਾਵੇਂ ਪਾਗਲ ਹੋ ਜਾਣਾ ਸੀ। ਅਜੇ ਇੰਨਾ ਸ਼ੁਕਰ ਕਿ ਕੰਮ ਆਪਾਂ ਵੰਡ ਲਿਆ ਵੀ ਆਹ ਸਾਂਭੀ ਜਾ, ਜਿਹੜਾ ਤੇਰੇ ਕੋਲ ਆਉਂਦਾ ਤੂੰ ਉਹ ਕਰੀ ਜਾ, ਜਿਹੜਾ ਮੇਰੇ ਕੋਲ ਆਉਂਦਾ ਮੈਂ।
ਹੂੰ ਹਾਂ, ਹੁਣ ਕਹਿ ਦਿੰਦੇ ਵਿੱਚ ਕਹਿੰਦੇ ਕਈ ਇੱਧਰ ਬੁੱਕ ਕਰੀਏ ਕਿ ਉੱਧਰ, ਮੈਂ ਕਿਹਾ ਜਿੱਧਰ ਮਰਜ਼ੀ ਕਰੋ, ਗੱਲ ਤਾਂ ਇੱਕੋ ਹੀ, ਚਾਹੇ ਉੱਧਰ ਕਰ ਲਓ ਚਾਹੇ ਇੱਧਰ ਕਰ ਲਓ, ਇਹ ਤੁਹਾਡੀ ਚੁਆਇਸ ਹੈ ਕਿ ਤੁਸੀਂ ਕਿੱਧਰ ਬੁੱਕ ਕਰਨਾ।
ਕੋਈ ਚੱਕਰ ਨਹੀਂ ਹੈਗਾ। ਹੋਰ ਹਾਂ
ਤੇ ਬਾਕੀ ਜੀ ਚੱਲ ਰਿਹਾ ਕੰਮ, ਚੱਲੀ ਜਾ ਰਿਹਾ ਬੁਟੀਕ ਦਾ। ਬਸ ਥੋੜੇ ਦਿਨ ਹੋਰ ਲੱਗਣੇ ਮੈਨੂੰ ਲੱਗਦਾ, ਇੱਕ ਦੋ ਵੀਕ ਲੱਗਣਗੇ ਹਨਾ।
ਹੂੰ ਬਸ ਜ਼ਿਆਦਾ ਨਹੀਂ, ਬਸ ਟੈਲਾਂ ਲੱਗਣ ਦਾ ਹੋਏ ਨਾਲ ਦੀ ਨਾਲ ਫਿਰ ਰੰਗ ਵਾਲੇ ਸ਼ੁਰੂ ਹੋ ਜਾਣਗੇ।
ਹੂੰ ਇੱਕ ਵਾਰੀ ਵਾਈਟ ਵਾਸ਼ ਕਰਾ ਲਾਂਗੇ, ਬਾਅਦ ਚ ਫਿਰ ਆਪਾਂ ਕਰਵਾ ਲਾਂਗੇ, ਇੱਕ ਵਾਰੀ ਬੈਠ ਜਾਂਗੇ ਨਾ ਅੰਦਰ, ਕਿਉਂਕਿ ਕਾਫੀ ਭੈਣਾਂ ਸਾਡੀਆਂ ਵਿਚਾਰੀਆਂ ਜਿਹੜੇ ਆ ਰਹੀਆਂ ਨੇ ਦੂਰੋਂ ਮੁੜ ਕੇ ਜਾ ਰਹੀਆਂ ਨੇ, ਕਿਉਂਕਿ ਹਜੇ ਤੁਹਾਨੂੰ ਪਤਾ ਹੀ ਮਿਸਤਰੀ ਲੱਗੇ ਨੇ, ਬੜਾ ਗਾਹ ਪਿਆ ਹੋਇਆ ਤੇ ਬੈਠਣ ਨੂੰ ਵੀ ਜਗ੍ਹਾ ਨਹੀਂ।
ਹਾਂ ਹੋਰ
ਬਸ ਇੱਕ ਵਾਰੀ ਬੁਟੀਕ 'ਚ ਬੈਠ ਜਾਈਏ, ਫਿਰ ਜਿੰਨੇ ਮਰਜ਼ੀ ਆਇਓ, ਚਾਹੇ ਦੋ ਆਇਓ ਚਾਹੇ ਚਾਰ ਜਾਣੇ, ਜਦੋਂ ਮਰਜ਼ੀ ਆ ਜਾਓ, ਚਾਹੇ ਸਾਰਾ ਦਿਨ ਸਵੇਰੇ ਫੋਨ ਕਰੋ, ਪਰ ਆਇਓ ਫੋਨ ਕਰਕੇ, ਕਿਉਂਕਿ ਬਾਅਦ 'ਚ
ਫਿਰ ਤਾਂ ਜਦੋਂ ਮਰਜ਼ੀ ਆਇਓ। ਪਤਾ ਕੀ ਹੁਣ ਤੁਸੀਂ ਵੀ ਸਾਰੇ ਅੰਡਰਸਟੈਂਡ ਕਰਦੇ ਹੋ, ਕਈ ਵਾਰ ਕੁਛ ਭੈਣ ਨਾਰਾਜ਼ ਹੁੰਦੇ ਵੀ ਤੁਸੀਂ ਘਰੇ ਕਿਉਂ ਨਹੀਂ ਬੁਲਾਉਂਦੇ ਹੈਗੇ ਹਨਾ।
ਹਾਂ
ਘਰੇ ਅਸੀਂ ਇਸ ਲਈ ਨਹੀਂ ਬੁਲਾਉਂਦੇ, ਇੱਕ ਤਾਂ ਦੇਖੋ ਸਾਡੀ ਜੁਆਇੰਟ ਫੈਮਿਲੀ ਹੈ ਨਾ, ਤੇ ਸੈਕਿੰਡ ਇਹ ਹੈ ਵੀ ਸਾਡਾ ਬੁਟੀਕ ਬਿਲਕੁਲ ਜਿਹੜਾ ਆਪਾਂ ਨੇ ਰੂਮ ਦੇ ਸੈੱਟ ਕੀਤਾ ਅੰਦਰ ਹੈ ਇਹ, ਤੇ ਸਾਡੀ ਕੋਈ ਪ੍ਰਾਈਵੇਸੀ ਨਹੀਂ ਹੈਗੀ, ਕਿਉਂਕਿ ਤੁਸੀਂ ਵੀ ਆ ਕੇ ਅਨਕੰਫਰਟੇਬਲ ਫੀਲ ਕਰੋਗੇ ਹਨਾ, ਤੇ ਅਸੀਂ ਤਾਂ ਕਰਨਾ ਹੀ ਕਰਨਾ ਹੈ।
ਹੂੰ ਬਾਕੀ ਦੇਖ ਸਕਦੇ ਹੋ ਤੁਸੀਂ, ਜਗ੍ਹਾ ਹੈ ਨਹੀਂ ਬੁਟੀਕ 'ਚ ਬੈਠਣ ਨੂੰ ਜਮਾਂ ਹੀ, ਤੇ ਫਿਰ ਐਡੀ ਦੂਰੋਂ ਤੁਸੀਂ ਸਫ਼ਰ ਕਰਕੇ ਆਉਂਦੇ ਹੋ, ਚੰਗੀ ਤਰ੍ਹਾਂ ਬੈਠੇ ਨਾ, ਗੱਲਾਂ ਬਾਤਾਂ ਨਾ ਕੀਤੀਆਂ, ਚੀਜ਼ ਪਸੰਦ ਨਾ ਹੋਈ, ਫਿਰ ਕੀ ਫਾਇਦਾ।
ਹਾਂ ਬਿਲਕੁਲ।
ਤੇ
ਬਾਕੀ ਭੈਣਾਂ ਆ ਰਹੀਆਂ ਨੇ ਬਹੁਤ ਹੁੰਮ ਹੁਮਾ ਕੇ ਆਪਣੀਆਂ ਫੋਰਨ ਤੋਂ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਡੇ ਵੀ ਉਹ ਜੋ ਹੋਈ ਹੋਈ ਟਾਰਗੇਟ ਬਣਿਆ ਹੋਇਆ ਵੀ ਉਹਨਾਂ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਨੇ ਕਰਨਾ ਹੀ ਕਰਨਾ ਬੁਟੀਕ ਦਾ ਕੰਮ ਸ਼ੁਰੂ।
ਹੂੰ ਹੋਰ ਕਿ ਉਹਨਾਂ ਤੇ ਦੂਰੋਂ ਆਉਣਾ, ਇੱਕ ਵਾਰੀ ਆ ਜਾਣਾ, ਤੁਸੀਂ ਸਾਡੇ ਲਾਗੇ ਹੋ, ਤੁਸੀਂ ਸਾਨੂੰ ਜਦੋਂ ਮਰਜ਼ੀ ਫੋਨ ਕਰਕੇ ਸਾਰੇ ਦਿਨ ਦੇ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਹੋ ਸਾਡੇ ਬੁਟੀਕ ਤੇ। ਬਸ ਥੋੜਾ ਜਿਹਾ ਜਦੋਂ ਬੁਟੀਕ ਦੀ ਓਪਨਿੰਗ ਹੋ ਗਈ, ਬਸ ਤੁਸੀਂ ਸਮਝ ਲਿਓ ਕਿ ਤੁਸੀਂ ਬਸ ਤਿਆਰੀ ਕਰ ਲਓ।
ਤੇ ਬੁਟੀਕ ਦੀ ਓਪਨਿੰਗ ਦਾ ਵੀ ਸੱਦਾ ਆਪਾਂ ਖੁੱਲਾ ਹੀ ਦਵਾਂਗੇ, ਠੀਕ ਹੈ।
ਹਾਂ
ਆਪਾਂ ਦੋ ਹਫ਼ਤੇ ਜਾਂ ਪਹਿਲਾਂ, ਇੱਕ ਹਫ਼ਤਾ ਪਹਿਲਾਂ ਵੀਡੀਓ ਪਾਵਾਂਗੇ, ਜਿਹੜੀਆਂ ਵੀ ਨੇੜੇ ਤੇੜੇ ਵਾਲੀਆਂ ਭੈਣਾਂ ਨੇ ਜ਼ਰੂਰ ਵਿਜ਼ਿਟ ਕਰਿਓ ਸਾਰੀਆਂ, ਠੀਕ ਹੈ ਨਾ।
ਹੂੰ ਹਾਂ, ਇਹ ਨਾ ਕਿ ਉਹ ਕਿ ਹਾਂ ਸਾਨੂੰ ਕਿਹਾ ਨਹੀਂ, ਕਿਉਂਕਿ ਦੇਖੋ ਹੁਣ ਵੀਡੀਓ ਅਸੀਂ ਬਣਾਉਂਦੇ ਹਾਂ, ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਸਾਰਾ ਕੁਝ ਦੱਸਦੇ ਹਾਂ, ਵੀਡੀਓ ਦੇ ਵਿੱਚ ਸਾਰਾ ਦੱਸਿਆ ਜਾਏਗਾ, ਫਲਾਣੀ ਫਲਾਣੀ ਜਗ੍ਹਾ, ਫਲਾਣਾ ਫਲਾਣਾ ਪਿੰਡ ਏ, ਤੇ ਉੱਥੇ ਤੁਸੀਂ ਪਹੁੰਚ ਜਾਓ।
ਹਾਂ ਪਹੁੰਚ ਜਿਓ। ਔਰ ਸੈਕਿੰਡ ਸਾਰੀਆਂ ਭੈਣਾਂ ਵਾਸਤੇ ਸਭ ਤਰ੍ਹਾਂ ਦੀ ਕਲੈਕਸ਼ਨ ਰੱਖਾਂਗੇ, ਮਹਿੰਗੀ ਤੋਂ ਮਹਿੰਗੀ ਤੇ ਸਸਤੀ ਤੋਂ ਸਸਤੀ, ਠੀਕ ਹੈ ਜੀ।
ਹਾਂ
ਤੇ ਸਾਰੇ ਜ਼ਰੂਰ ਜਿਨ੍ਹਾਂ ਨੇ ਵੀ ਮੈਸੇਜ ਜਿਨ੍ਹਾਂ ਕੋਲ ਪਹੁੰਚਣਾ ਸਾਰਿਆਂ ਨੇ ਪਹੁੰਚਣਾ, ਠੀਕ ਹੈ।
ਤੇ ਕਿਸੇ ਭੈਣ ਨੇ ਖਾਲੀ ਨਹੀਂ ਜਾਣਾ, ਸਾਰੀਆਂ ਨੂੰ ਸੂਟ ਦੇ ਕੇ ਤੋਰਨੇ ਆਪਾਂ ਨੇ,
ਸੂਟ ਲੈ ਕੇ ਜਾਣੇ, ਸੂਟ ਲੈ ਕੇ ਜਾਣੇ ਪੈਣਗੇ।
ਹੋਰ ਸੂਟ ਲੈ ਕੇ ਜਾਣੇ ਪੈਣੇ ਨੇ, ਠੀਕ ਹੈ ਜੀ। ਤੇ ਬਾਕੀ ਚਲੋ ਜੀ ਕਰ ਲਈਏ ਅਸੀਂ ਵੀ ਹੁਣ ਆਪਣੇ ਕੰਮ ਕਾਰ ਜਿਹੜੇ ਰਹਿੰਦੇ ਨੇ। ਮੈਂ ਵੀਡੀਓ ਸ਼ੂਟ ਕਰ ਲਾਂ ਸੂਟਾਂ ਦੀ, ਮੈਂ ਪਹਿਲਾਂ ਨਹਾ ਕੇ ਸੂਟ ਸਾਟ ਪਾ ਕੇ ਵੀਡੀਓ ਸ਼ੂਟ ਕਰਾਂ, ਫਿਰ ਆਪਾਂ ਕਰਦੇ ਹਾਂ ਜਿਹੜੇ ਦੂਜੇ ਕੰਮ, ਕੋਰੀਅਰ ਭੇਜ ਲਈਏ ਆਪਾਂ, ਫਿਰ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ।
ਮੇਰਾ ਪਤਾ ਨਹੀਂ ਕਿਹਦੇ ਕਿਹਦੇ ਟਰੈਕ ਮੈਂ ਮੈਨੂੰ ਦੋ ਦੋ ਕੱਢ ਕੇ ਦੇਤੀਆਂ ਨੇ ਇਹਨਾਂ ਨੇ।
ਬਾਏ ਬਾਏ ਸਾਰਿਆਂ ਨੂੰ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਪੰਜਾਬੀ ਪਹਿਰਾਵਾ ਚੈਨਲ ਆ, ਉਹਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਉੱਥੇ ਘੈਂਟ ਘੈਂਟ ਸੂਟਾਂ ਦੀਆਂ ਵੀਡੀਓ ਆਉਣਗੀਆਂ ਤੇ ਜ਼ਰੂਰ ਸਬਸਕ੍ਰਾਈਬ ਕਰਿਓ। ਤੁਸੀਂ ਕਾਹਤੋਂ ਹੱਸੀ ਜਾ ਰਹੇ? ਤੁਸੀਂ ਕਾਹਤੋਂ ਹੱਸਣ ਡੇ? ਮੇਰੇ ਵੱਲ ਵੀ ਹੱਸੀ ਜਾ ਰਹੀ।
ਕਿਉਂ ਮਨਪ੍ਰੀਤ?
ਸਾਡੀ ਨਾ ਮਨਪ੍ਰੀਤ ਬੈਠੀ ਇੱਥੇ ਤੇ ਉਹ ਮੈਨੂੰ ਨਾ ਬੜੀ ਸੋਹਣੀ ਉਹਨੇ ਐਡਵਾਈਸ ਦਿੱਤੀ ਹੈ। ਮੈਨੂੰ ਕਹਿੰਦੀ
ਸਾਡਾ ਚੈਨਲ ਸਬਸਕ੍ਰਾਈਬ ਕਰੋ।
ਕਹਿੰਦੀ ਮੈਨੂੰ ਸਲਾਹ ਦੇ ਰਹੀ ਹੈ ਕਿ ਨਾਲ ਸਾਡਾ ਚੈਨਲ ਸਬਸਕ੍ਰਾਈਬ ਕਰੋ ਤੇ ਨਾਲ ਹੀ ਕਹਿੰਦੀ ਘੰਟੀ ਹੈ, ਉਹਨੂੰ ਵੀ ਦਬਾਓ ਕਹਿੰਦੀ। ਫਿਰ ਕਹਿੰਦੀ ਜਿਹਨੇ ਨਹੀਂ ਕਰਨਾ ਹੁੰਦਾ ਉਹ ਵੀ ਕਰਦਾ ਕਹਿੰਦੀ। ਤੇ ਅੱਜ ਦੇਖ ਲੈਂਦੇ ਆ ਕਿ ਕਿੰਨੇ ਕੁ ਜਾਣੇ ਸਬਸਕ੍ਰਾਈਬ ਕਰਦੇ ਨੇ ਤੇ ਕਿੰਨੇ ਕੁ ਜਾਣੇ ਸ਼ੇਅਰ ਕਰਦੇ ਨੇ। ਠੀਕ ਹੈ, ਫਿਰ ਮੈਂ ਮਨਪ੍ਰੀਤ ਨੂੰ ਦੱਸੂਗੀ। ਠੀਕ ਹੈ, ਜੇ ਮਨਪ੍ਰੀਤ ਨਾ ਕਿਸੇ ਨੇ ਕੀਤਾ ਫਿਰ ਕਰੂਗਾ।
ਕਰੋ ਕਰੋ ਮੈਂ।
ਲਓ ਜੀ, ਮਨਪ੍ਰੀਤ ਦੇ ਹੁਣ ਨਾ ਤੁਸੀਂ ਜਿਹੜੀਆਂ ਇਹਨੇ ਗੱਲਾਂ ਕਹੀਆਂ ਉਹਨਾਂ ਤੇ ਪੂਰੇ ਉੱਤਰ ਜਿਓ, ਜਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ। ਠੀਕ ਹੈ, ਲਾਈਕ, ਸ਼ੇਅਰ ਤੇ ਘੰਟੀ ਦਬਾਇਓ, ਹਨਾ। ਚਲੋ ਜੀ।